ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਅੱਜ ਵੀਰੇ ਆਪਾਂ ਲੈ ਕੇ ਆਏ ਜੀ RB2 ਦਾ ਟੀਕਾ ਜੀ। ਇਹਦੀ ਵੀਰੇ ਆਪਾਂ ਨੇ ਕਬੂਤਰ ਨੂੰ ਕਰਨੀ ਹੈ ਵੈਕਸੀਨੇਸ਼ਨ ਜੀ। ਆਹ ਹੁੰਦਾ RB2 ਦਾ ਟੀਕਾ ਜੀ। ਆਹ ਇਹਦਾ ਨਾਲ ਹੁੰਦਾ ਜਿਹੜਾ ਲਿਕੁਇਡ ਜੀ। ਆਹ ਪਾਊਡਰ ਹੈ ਜੀ, ਆਹ ਲਿਕੁਇਡ ਹੈ ਜੀ। ਇਹ ਪਾਊਡਰ ਨੂੰ ਇਹਦੇ ਵਿੱਚ ਪਾ ਲੈਣਾ ਜੀ ਤੇ ਹਿਲਾ ਕੇ ਐਨ ਸਮਾਰ ਕੇ ਜੀ। ਠੰਡਾ, ਇਹ ਠੰਡਾ ਵੀ ਪੂਰਾ ਹੈ, ਤੁਸੀਂ ਦੇਖ ਸਕਦੇ ਹੋ। ਬਰਫ਼ ਚੋਂ ਹੀ ਕੱਢਿਆ ਇਹ ਆਪਾਂ ਨੇ ਹੁਣੇ, ਗਿੱਲਾ ਹੀ ਆ ਇਹ ਕਾਫੀ ਵੀਰੇ। ਤੇ ਇਹ ਜਦ ਵੀ ਵੀਰੇ ਆਪਾਂ ਨੇ ਲੈ ਕੇ ਆਉਣਾ ਜੀ ਮੈਡੀਕਲ ਤੋਂ, ਤਾਂ ਇਹ ਬਰਫ਼ ਦੇ ਵਿੱਚ ਹੀ ਕਵਰ ਕਰਕੇ ਲੈ ਕੇ ਆਉਣਾ ਜੀ, ਠੀਕ ਹੈ ਜੀ। ਜੇ ਤੁਹਾਡੇ ਕੋਲ ਕੋਈ ਟਿਫਨ ਹੈਗਾ, ਟਿਫਨ ਦੇ ਵਿੱਚ ਬਰਫ਼ ਸਿੱਟ ਕੇ, ਆਈਸ ਕਿਊਬ ਜੀ ਸਿੱਟ ਕੇ ਤੇ ਉਹਦੇ ਵਿੱਚ ਰੱਖ ਕੇ ਲੈ ਕੇ ਆਓ ਜੀ ਇਹ ਦੋਨੇ ਚੀਜ਼ਾਂ। ਤੇ ਲਿਆ ਕੇ ਵੀਰੇ ਇਹਨਾਂ ਨੂੰ ਓਪਨ ਹੀ ਠੰਡੇ ਹੀ ਲਾਉਣੇ ਨੇ। ਜਿਵੇਂ ਹੁਣ ਠੰਡੇ ਪਏ ਨੇ ਵੀਰੇ ਪੂਰੇ, ਇਹ ਇੱਕਣ ਠੰਡੇ ਹੀ ਲਾਉਣੇ ਨੇ ਜੀ ਆਪਾਂ ਨੇ ਕਬੂਤਰਾਂ ਦੇ। ਤੇ ਹੁਣ ਤੁਹਾਨੂੰ ਦੱਸਦਾ ਜੀ ਇਹ ਖੋਲ੍ਹ ਕੇ, ਇਹ ਵੀਰੇ ਲਾਈ ਦਾ ਕਾਹਤੇ ਹੈ ਜੀ? ਇਹ ਹੁੰਦਾ ਕਬੂਤਰਾਂ ਨੂੰ ਵੈਕਸੀਨੇਸ਼ਨ ਜੀ, ਵੀ ਕਬੂਤਰਾਂ ਨੂੰ ਕੋਈ ਹੋਰ ਬਿਮਾਰੀ ਨਾ ਲੱਗੇ ਜੀ। ਜੇ ਕਿਸੇ ਦੇ ਲੱਗੀ ਹੋਈ ਆ, ਉਹ ਉੱਥੇ ਹੀ ਖੜ੍ਹ ਜਾਊਗੀ ਜੀ। ਜਿਵੇਂ ਵੀਰੇ ਆਪਾਂ ਹੁਣ ਜੋੜੇ ਲਾਉਣੇ ਆ, ਜੋੜੇ ਲਾਉਣ ਤੋਂ ਪਹਿਲਾਂ ਵੀਰੇ ਵੈਕਸੀਨੇਸ਼ਨ ਕਰਨੀ ਬਹੁਤ ਜ਼ਰੂਰੀ ਆ ਜੀ, ਠੀਕ ਹੈ ਜੀ। ਜੋੜੇ ਲਾਉਣ ਤੋਂ ਪਹਿਲਾਂ ਵੈਕਸੀਨੇਸ਼ਨ ਕਰੋ ਕਬੂਤਰਾਂ ਦੀ। ਵੈਕਸੀਨੇਸ਼ਨ ਕਰਕੇ ਜੀ ਫੇਰ ਜੋੜੇ ਲਾਓ। ਆ ਹੁਣ ਵੀ ਇਹ ਜਿਹੜਾ ਪਾਊਡਰ ਆ, ਇਹਨੂੰ ਆਪਾਂ ਨੇ ਇਹਦੇ ਵਿੱਚ ਪਾ ਲੈਣਾ। ਇਹ ਥੋੜ੍ਹਾ ਜੰਮਿਆ ਜਿਹਾ ਪਿਆ, ਬਰਫ਼ ਕਰਕੇ ਜੰਮ ਗਿਆ ਥੋੜ੍ਹਾ ਜਿਹਾ। ਇਹਨੂੰ ਕਿਸੇ ਚੀਜ਼ ਨਾਲ ਵੀਰੇ ਆਪਾਂ ਉਹ ਕਰ ਲੈਣਾ। ਭੰਨ ਭੰਨ ਕੇ ਲੈ ਕੇ, ਭੰਨ ਕੇ ਜੀ। ਜਿਹੜਾ ਪਾਊਡਰ ਨੂੰ ਵੀਰੇ ਇਹਨੇ ਬਰੀਕ ਕਰ ਲੈਣਾ ਇਹਨੂੰ ਆਪਾਂ ਨੇ। ਹੁਣ ਤੁਸੀਂ ਦੇਖ ਸਕਦੇ ਹੋ, ਇਹ ਐਨ ਜਮੀ ਪਾਊਡਰ ਬਣ ਗਿਆ ਜੀ, ਠੀਕ ਹੈ ਜੀ। ਇਹ ਪਾਊਡਰ ਨੂੰ ਵੀਰੇ ਆਪਾਂ ਨੇ ਇਹਦੇ ਵਿੱਚ ਪਾ ਲੈਣਾ ਜੀ। ਲਓ ਜੀ, ਆਪਾਂ ਨੇ ਇਹਨੂੰ ਵਿੱਚ ਪਾਤਾ ਇਹਦੇ, ਆਹ ਤੁਸੀਂ ਦੇਖ ਸਕਦੇ ਹੋ। ਇਹ ਪਾਤਾ ਜੀ ਆਪਾਂ ਨੂੰ ਇਹਦੇ ਵਿੱਚ, ਤੇ ਇਹ ਰੋਜ਼ ਇਹਨੂੰ ਢੱਕਣ ਲਾ ਕੇ ਜੀ ਇਹਨੂੰ ਸਮਾਰ ਕੇ ਸ਼ੇਕ ਕਰ ਦੇਣਾ।
ਠੀਕ ਹੈ ਜੀ, ਸ਼ੇਕ ਕਰਕੇ ਜੀ ਦੇਖ ਲੈਣਾ ਵੀਰੇ, ਇਹਦੇ 'ਚ ਕਿਸੇ ਪਾਸੇ ਡਲੀ ਤਾਂ ਨਹੀਂ ਰਹੀ ਹੈਗੀ ਜਾਂ ਕਿਸੇ ਪਾਸੇ ਉਹ ਪਾਊਡਰ ਉੱਦਾਂ ਹੀ ਰਹਿ ਤਾਂ ਨਹੀਂ ਗਿਆ ਹੈਗਾ। ਆ ਤੁਸੀਂ ਦੇਖ ਸਕਦੇ ਹੋ ਸਾਰਾ ਪਾਊਡਰ ਵੀਰੇ ਐਨ ਜੰਮੀ ਘੁਲ ਗਿਆ ਜੀ ਵਿੱਚ ਇਹਦੇ। ਠੀਕ ਹੈ ਜੀ। ਉਦੋਂ ਬਾਅਦ ਵੀ ਆਪਾਂ ਨੇ ਕੀ ਕਰਨਾ ਜੀ, ਇਹਨੂੰ ਸ਼ੂਗਰ ਵਾਲੀ ਸਿਰਿੰਜ ਲੈ ਲੈਣੀ ਹੈ ਜੀ ਆਪਾਂ ਨੇ। ਠੀਕ ਹੈ ਜੀ। ਜੇ ਤੁਹਾਡੇ ਕੋਲ ਸ਼ੂਗਰ ਵਾਲੀ ਸਿਰਿੰਜ ਨਹੀਂ ਹੈਗੀ, ਤੁਸੀਂ ਸੌਖੇ ਨਾਲ ਤਰੀਕੇ ਨਾਲ ਲਾਉਣਾ ਚਾਹੁੰਦੇ ਹੋ ਥੋੜ੍ਹਾ ਜਿਹਾ, ਤਾਂ ਇੱਕ ਗੰਨ ਮਿਲਦੀ ਹੁੰਦੀ ਹੈ ਜੀ, ਵੈਕਸੀਨੇਸ਼ਨ ਗੰਨ, ਉਹ ਗੰਨ ਲੈ ਲੈਣੀ ਹੈ ਜੀ। 0.5 ਲਾਉਣਾ ਜੀ, 1 ml ਦੇ ਵਿੱਚ 20 ਪੁਆਇੰਟ ਹੁੰਦੇ ਨੇ ਤੇ 0.5 ਇਹ ਟੀਕਾ ਲਾਉਣਾ, ਸਿੱਪ ਦੇ ਵਿੱਚ ਲਾਉਣਾ ਜੀ, ਕਬੂਤਰ ਦੀ ਛਾਤੀ ਦੇ ਵਿੱਚ ਸਿੱਧਾ ਟੀਕਾ ਵਿੱਚ ਮਾਰਨਾ ਤੇ ਛੱਡ ਦੇਣਾ ਜੀ। ਠੀਕ ਹੈ ਜੀ। ਤੇ ਤੁਹਾਨੂੰ ਲਾ ਕੇ ਵੀ ਦਿਖਾਉਂਦੇ ਆ। ਬਾਕੀ ਆਪਾਂ ਤੁਹਾਨੂੰ ਹੁਣ ਦੱਸਿਆ ਜੀ ਵੀ ਇਹ ਕਾਹਦੇ ਖਾਤਰ ਹੁੰਦਾ। ਜਿਵੇਂ ਕਬੂਤਰਾਂ ਨੂੰ ਵੀਰੇ ਗਲ ਘੁੰਮਣੀ ਬਿਮਾਰੀ ਪੈ ਗਈ, ਅੱਖਾਂ ਵਾਲੀ ਬਿਮਾਰੀ ਪੈ ਗਈ, ਜਾਂ ਕਬੂਤਰ ਵੀਰੇ ਛਿੱਕਾਂ ਮਾਰੀ ਜਾਂਦੇ ਨੇ, ਜ਼ੁਕਾਮ ਲੱਗਿਆ ਹੋਇਆ ਕਬੂਤਰਾਂ ਨੂੰ, ਤੇ ਆਪਾਂ ਨੂੰ ਵੀਰੇ RB2 ਦੀ ਵੈਕਸੀਨੇਸ਼ਨ ਕਰ ਦੇਣੀ ਚਾਹੀਦੀ ਉਹਨਾਂ ਦੀ, ਤਾਂ ਕਿ ਕਬੂਤਰਾਂ ਨੂੰ ਆਪਣੇ ਨੂੰ ਹੋਰ ਕਬੂਤਰਾਂ ਨੂੰ ਬਿਮਾਰੀ ਨਾ ਪਵੇ ਤੇ ਜੇ ਇੱਥੇ ਹੈਗੀ ਆ ਬਿਮਾਰੀ ਉੱਥੇ ਹੀ ਖੜ੍ਹ ਜਾਵੇ। ਜਿਵੇਂ ਹੁਣ ਵੀਰੇ ਅੱਗੇ ਸਾਉਣ ਮਹੀਨਾ ਆ ਰਿਹਾ, ਬਰਸਾਤਾਂ ਦਾ ਮਹੀਨਾ ਆ ਰਿਹਾ ਹੈ, ਆਪਾਂ ਜੋੜੀਆਂ ਲਾਉਣੀਆਂ ਨੇ ਵੀਰੇ ਜੇਠ ਮਹੀਨੇ ਦੇ ਵਿੱਚ, ਤੇ ਅੱਗੇ ਸਾਉਣ ਮਹੀਨਾ ਆ ਰਿਹਾ ਜੀ। ਸਾਉਣ ਮਹੀਨੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਮਾੜਾ ਮੋਟਾ ਖੁੱਡੇ ਸਿੱਲੇ ਰਹਿੰਦੇ ਨੇ ਜਾਂ ਖੁੱਡਿਆਂ ਦੇ ਵਿੱਚ ਮਾੜਾ ਮੋਟਾ ਪਾਣੀ ਚਲੇ ਜਾਂਦਾ, ਉਹਦੇ ਕਰਕੇ ਨਾ ਜੀ ਬਿਮਾਰੀ ਦੇ ਬਹੁਤ ਜ਼ਿਆਦਾ ਕਾਰਨ ਬਣਦੇ। ਠੀਕ ਹੈ ਜੀ। ਤੇ ਤਾਂ ਕਰਕੇ ਜੀ ਵੈਕਸੀਨੇਸ਼ਨ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। RB2 ਦੀ ਵੈਕਸੀਨੇਸ਼ਨ ਕਰੋ ਤੇ ਉਦੋਂ ਬਾਅਦ ਜੋੜੀਆਂ ਲਾਓ। ਠੀਕ ਹੈ ਜੀ। ਆਪਾਂ ਕਰਨੀ ਹੈ, ਸਾਰੇ ਕਬੂਤਰਾਂ ਦੀ ਕਰਨੀ ਹੈ, ਵੱਡਿਆਂ ਦੀ ਵੀ, ਛੋਟਿਆਂ ਦੀ ਵੀ। ਇਹ ਉੱਡਣੇ ਵਾਲੇ ਨੂੰ ਨਾ ਕਰਿਓ ਵੀਰੇ, ਕਈ ਵਾਰ ਬੰਦੇ ਦੇ ਵਹਿਮ ਜਿਹਾ ਹੀ ਬਣ ਜਾਂਦਾ ਹੁੰਦਾ ਮਨ 'ਚ ਵੀ ਉੱਡੇ ਨਹੀਂ ਹੈਗੇ, ਆਪਾਂ ਵੈਕਸੀਨੇਸ਼ਨ ਕੀਤੀ ਸੀ RB2 ਦੀ ਤਾਂ ਨਹੀਂ ਉੱਡੇ ਹੈਗੇ, ਕਿਉਂਕਿ ਟੀਕਾ ਗਰਮ ਹੁੰਦਾ ਜੀ ਇਹ। ਠੀਕ ਹੈ ਜੀ। ਤੇ ਉੱਡਣ ਵਾਲੇ ਕਬੂਤਰਾਂ ਨੂੰ ਰਹਿਣ ਦਿਓ, ਸਾਰੇ ਵੱਡੇ ਕਬੂਤਰਾਂ ਨੂੰ ਲਾ ਦਿਓ ਜੀ। ਤੇ ਹੁਣ ਤੁਹਾਨੂੰ ਆਪਾਂ ਅੱਗੇ ਲਾ ਕੇ ਦਿਖਾਉਂਦੇ ਹਾਂ। ਠੀਕ ਹੈ ਜੀ। ਇਹ ਜਦੋਂ ਵੀ ਵੀਰੇ ਆਪਾਂ ਟੀਕਾ ਲਾਉਣਾ ਜੀ, ਇਹ ਇੰਨਾ ਹੀ ਲਾਉਣਾ ਵੀਰੇ। ਇਹ ਆਪਾਂ 5, ਆ ਦੇਖੋ 5 ਲਿਖਿਆ ਹੋਇਆ ਜੀ ਆਹ, ਇਹ 5 ਨਹੀਂ ਲਾਉਣਾ, 4 ਲਾਉਣਾ ਵੀਰੇ ਇੰਨਾ ਬਸ। ਠੀਕ ਹੈ ਜੀ। ਇਹ ਤੁਹਾਨੂੰ ਲਾ ਕੇ ਦਿਖਾਉਣੇ ਵੀਰੇ ਹੁਣ ਆਪਾਂ ਕਿੱਥੇ ਲਾਉਣਾ, ਕਿਵੇਂ ਲਾਉਣਾ ਵੀਰੇ, ਧਿਆਨ ਰੱਖਿਓ ਲਾਉਣ। ਇਹ ਆਪਾਂ ਨੇ ਭਰ ਲਏ 4 ml, ml ਨਹੀਂ ਕਹਿ ਸਕਦੇ ਵੀਰੇ, 4 ਪੁਆਇੰਟ ਆ ਜੀ ਇਹ। ਠੀਕ ਹੈ ਜੀ, 4 ਪੁਆਇੰਟ। ਠੀਕ ਹੈ ਜੀ। ਆਹ ਭਰ ਲਏ ਆਪਾਂ ਨੇ 4 ਪੁਆਇੰਟ।
ਤੇ ਹੁਣ ਲਾਉਣਾ ਦੇਖ ਲਓ ਵੀਰੇ ਕਿਵੇਂ ਆ ਜੀ, ਧਿਆਨ ਨਾਲ। ਆ ਕਬੂਤਰ ਦੀ ਸਿੱਪ ਕੱਢ ਲੈਣੀ ਹੈ ਜੀ ਐਂ ਕਰਕੇ, ਐ ਸਮਾਰ ਕੇ ਸਾਫ਼ ਕਰਕੇ ਜੀ, ਇਹ ਐਵੇਂ ਲਾਉਣਾ ਜੀ। ਇੱਧਰ ਦੇਖ ਲਓ, ਲਓ ਜੀ, ਇਹ ਸਿੱਧਾ ਲਾਉਣੇ ਵੀਰੇ, ਟੀਕਾ ਲੈ ਕੇ ਜੀ ਸਿੱਧਾ ਵਿੱਚ ਲਾ ਲੈਣਾ। ਲਓ ਜੀ, ਇੱਥੇ ਬਸ ਇੱਥੇ ਨੂੰ ਦੱਬ ਦੇਣਾ ਜੀ ਆਪਾਂ ਨੇ, ਜਿਹਦੇ ਮਾੜਾ ਜਿਹਾ ਉੱਤੇ ਜੀ ਫੇਰ ਦੋ, ਕੁਛ ਨਹੀਂ ਹੋਣ ਲੱਗਾ ਵੀਰੇ। ਲਓ ਜੀ, ਇਹ ਹੈ ਜੀ RB2 ਦੀ ਵੈਕਸੀਨੇਸ਼ਨ ਜੀ। ਮੰਜਾ ਛੱਡ ਕੇ ਹੋਰ ਫੜ ਲਿਆ ਆ ਵੀਰੇ। ਹੁਣ ਤੁਹਾਨੂੰ ਦੋ ਤਿੰਨ ਕਬੂਤਰਾਂ ਦੇ ਲਾ ਕੇ ਦਿਖਾਉਣੇ ਆ ਜੀ ਇਹ, ਤੁਹਾਨੂੰ ਦੁਬਾਰਾ ਦੱਸ ਦਿੰਦੇ ਵੀਰੇ। ਆਹ ਲਓ ਜੀ ਵੀ ਕਿੰਨਾ ਕਿੰਨਾ ਲਾਉਣਾ ਜੀ ਇਹ। ਇਹ ਲਾਉਣਾ ਵੀਰ ਸ਼ੂਗਰ ਵਾਲੀ ਸਿਰਿੰਜ ਨਾਲ ਹੀ ਆ ਜੀ। ਆਹ ਲਓ ਜੀ, ਆ ਚਾਰ ਟੱਕ ਭਰ ਲਏ ਵੀ, 1 2 3 4, ਆ ਚਾਰੇ ਟੱਕ ਲਾਉਣੇ ਨੇ ਜੀ ਬਸ। ਸ਼ੂਗਰ ਵਾਲੀ ਸਿਰਿੰਜ ਆ ਵੀਰੇ, ਜਮਾਂ ਹੀ ਬਰੀਕ ਸੂਈ ਆ ਜੀ ਇਹਦੀ, ਠੀਕ ਹੈ ਜੀ। ਤੇ ਇੱਕ ਗੱਲ ਵੀਰੇ ਹੋਰ ਧਿਆਨ ਰੱਖਿਓ, ਇਹ ਜਦੋਂ ਵੀ ਟੀਕਾ ਲਾਤਾ ਜੀ, ਵਿੱਚੇ ਤਾਂ ਸਿਰਿੰਜ ਤੇ ਵਿੱਚੇ ਆਹ ਵੀਰੇ ਸਾਰੀ ਸੀਸੀ, ਇਹ ਗਿੱਠ ਦਾ ਡੂੰਘਾ ਟੋਆ ਪੱਟ ਕੇ ਜੀ ਆਪਾਂ ਨੇ ਧਰਤੀ 'ਚ ਗੱਡਣੀ ਆ, ਠੀਕ ਹੈ ਜੀ। ਇਹ ਵੀਰੇ ਇਹਦੇ ਨਾਲ ਕਹਿੰਦੇ ਕੋਈ ਵਾਇਰਸ ਵੂਰਸ ਫੈਲ ਜਾਂਦਾ ਹੁੰਦਾ, ਇਸ ਕਰਕੇ ਜੀ ਇਹਨੂੰ ਕਹਿੰਦੇ ਦੱਬ ਦੇਣਾ ਚਾਹੀਦਾ। ਆ ਲਓ ਜੀ, ਹੁਣ ਜਿਵੇਂ ਇਹਦਾ ਆਪਾਂ ਸਿੱਪ ਕੱਢ ਲਿਆ ਜੀ, ਸਿੱਪ ਕੱਢ ਕੇ ਐਂ ਟੀਕਾ ਲਾਉਣਾ ਹੈ। ਆ ਲਓ ਜੀ, ਠੀਕ ਹੈ ਜੀ, ਜਮਾ ਨੇ ਹੋਰ ਲਿਆ। ਇਹ ਜਦੋਂ ਵੀ ਵੀਰ ਜੋੜੀਆਂ ਲਾਉਣੀਆਂ ਨੇ ਜੀ, ਜੋੜੀਆਂ ਲਾਉਣ ਤੋਂ ਪਹਿਲਾਂ ਵੈਕਸੀਨੇਸ਼ਨ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਜੇ ਜੀ ਤੁਸੀਂ ਵੈਕਸੀਨੇਸ਼ਨ ਨਾ ਕੀਤੀ, ਰੱਬ ਨਾ ਕਰੇ ਤੁਹਾਡੇ ਕਬੂਤਰਾਂ ਨੂੰ ਜੀ ਬਿਮਾਰੀ ਆ ਗਈ, ਇੱਕ ਨੂੰ ਆਈ ਸਾਰਿਆਂ ਨੂੰ ਹੀ ਆ ਜਾਣੀ ਹੈ ਜੀ। ਇਹਦੇ ਨਾਲ ਵੀਰੇ ਇਹ ਫਾਇਦਾ, ਜੇ ਮਾੜਾ ਮੋਟਾ ਹੋਇਆ ਵੀ ਕੁਛ ਵੀ ਜੀ, ਇਹਨੇ ਉਹ ਵੀ ਸੈੱਟ ਕਰ ਦੇਣਾ ਜੀ। ਜੇ ਕਿਸੇ ਨੂੰ ਹੋਈ ਵੀ, ਇਹਨੇ ਉੱਥੇ ਹੀ ਖੜਾ ਦੇਣੀ, ਅੱਗੇ ਨਹੀਂ ਜਾਣ ਦੇਣੀ ਵੀਰੇ। ਇਸ ਕਰਕੇ ਜੀ RB2 ਦੀ ਵੈਕਸੀਨੇਸ਼ਨ ਕਰਨੀ ਬਹੁਤ ਜ਼ਰੂਰੀ ਆ। ਤੇ ਜੇ ਹੋ ਸਕਿਆ ਵੀ, ਆਪਾਂ ਤਾਂ ਕਰਦੇ ਨਹੀਂ ਹੈਗੇ, ਉੱਡਣ ਵਾਲੇ ਕਬੂਤਰਾਂ ਨੂੰ ਨਾ ਹੀ ਕਰਿਓ ਤਾਂ ਵਧੀਆ ਵੀ, ਠੀਕ ਹੈ ਜੀ। ਇਹ ਉੱਡਣ ਵਾਲੇ ਕਬੂਤਰਾਂ ਨੂੰ ਨਾ ਕਰਿਓ, ਜਿਹੜੇ ਤੁਹਾਨੂੰ ਲੱਗਦਾ ਜੀ ਤੁਹਾਡੇ ਵੱਡੇ ਕਬੂਤਰ ਨੇ, ਉਹਨਾਂ ਦੇ ਲਾਇਓ ਜੀ ਇਹ। ਜਿਵੇਂ ਹੁਣ ਆਪਣੇ ਕਬੂਤਰ ਜੋੜੀਆਂ 'ਚ ਪਾਉਣੇ ਨੇ ਇਸ ਵਾਰ ਜੀ ਇਹ। ਲਾ ਲਓ ਜੀ, ਠੀਕ ਹੈ ਜੀ। ਬਹੁਤ ਵੀ ਆਪਾਂ ਤੁਹਾਨੂੰ ਬਰੀਕੀ ਨਾਲ ਦਿਖਾਤਾ ਜੀ, ਇਹ ਇੰਨੀ ਬਰੀਕੀ ਨਾਲ ਕਿਸੇ ਨੇ ਦਿਖਾਇਆ ਨਹੀਂ ਹੋਣਾ ਵੈਸੇ। ਆਪਾਂ ਤੁਹਾਨੂੰ ਬਹੁਤ ਜ਼ਿਆਦਾ ਨੌਲੇਜ ਦੀ ਵੀਡੀਓ ਆ ਵੀਰੇ ਇਹ, ਸਾਰੇ ਵੀਰ ਜ਼ਰੂਰ ਦੇਖਿਓ। ਜੇ ਵੀਰੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ, ਨਾਲ ਕਿਸੇ ਬੰਦੇ ਨੂੰ ਦੱਸਿਓ ਜਿਹਨਾਂ ਜਿਹਨਾਂ ਵੀਰਾਂ ਨੂੰ ਨਹੀਂ ਪਤਾ ਤਰੀਕਾ ਇਹ ਲਾਉਣ ਦਾ ਜੀ, ਉਹਨਾਂ ਨੂੰ ਜ਼ਰੂਰ ਦੱਸਿਓ ਜੀ। ਆਹ ਦੇਖੋ ਜੀ ਗਾਹਾਂ ਨੂੰ ਉੱਤੇ ਕਿਵੇਂ ਲਾਉਣਾ ਜੀ ਇਹ। ਇਹ ਆਹ ਲਓ ਜੀ, ਆਹ ਸੂਈ ਆ, ਆਹ ਸਿਰਿੰਜ ਆ ਜੀ, ਇਹ ਸਿੱਧੀ ਵਿੱਚ ਲਾ ਦੇਣੀ ਹੈ ਜੀ ਉਰੇ ਬਸ। ਲਓ ਜੀ, ਆਹ ਲੱਗ ਗਈ ਜੀ, ਠੀਕ ਹੈ ਜੀ। ਤੇ ਠੀਕ ਹੈ, ਠੀਕ ਹੈ ਜੀ, ਇਹ ਚੀਜ਼ਾਂ ਦੀ ਵੀਰੇ ਨਿਗਾਹ ਰੱਖਿਓ। ਤੇ ਆਪਾਂ ਵੀਰੇ ਸਾਰੀ ਵੀਡੀਓ ਬਣਾਤੀ ਇਹ RB2 ਦੀ ਵੈਕਸੀਨੇਸ਼ਨ ਕਿਵੇਂ ਕਰਨੀ ਹੈ ਤੇ ਕਿਉਂ ਕਰਨੀ ਹੈ, ਤੁਹਾਨੂੰ ਇਹ ਵੀ ਦੱਸਤਾ ਜੀ। ਜੋੜੀਆਂ ਤੋਂ ਪਹਿਲਾਂ ਕਰਨੀ ਹੈ, ਕਿਵੇਂ ਤੋਂ ਕਿਵੇਂ ਕਰਨੀ ਹੈ, ਤੁਹਾਨੂੰ ਸਾਰਾ ਕੁਝ ਦੱਸਤਾ ਜੀ। ਚਲੋ ਠੀਕ ਹੈ ਜੀ, ਧੰਨਵਾਦ ਵੀਰੇ ਸਾਰਿਆਂ ਦਾ।